ਇੱਕ ਇਨਿੰਗ ਸਮਾਪਤ ਹੋ ਗਈ ਹੈ ਤੇ ਪੰਜਾਹ ਬਣ ਗਏ, ਇਕਵੰਜਾ ਬਣਾਉਣੇ ਆ। ਬਹੁਤ ਬਹੁਤ ਧੰਨਵਾਦ ਟਾਈਮ ਨਿਊਜ਼ ਵਾਲੇ ਭਰਾਵਾਂ ਦਾ। ਅੱਜ ਜਾਣ ਪਹਿਚਾਣ ਜਿਹੜੀ ਕਰਨ ਐਮਐਲਏ ਕੁਲਵੰਤ ਸਿੰਘ ਜੀ ਸਿੱਧੂ ਐਮਐਲਏ ਸਾਹਿਬ ਲਈ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹੈ। ਔਰ ਐਮਐਲਏ ਸਾਹਿਬ ਨਵੇਂ ਮੁੰਡਿਆਂ ਨੂੰ ਪ੍ਰੇਰਿਤ ਕਰਨ ਦੇ ਲਈ ਅੱਜ ਟੂਰਨਾਮੈਂਟ ਕਰਵਾ ਰਹੇ ਨੇ, ਨਵੇਂ ਪਲੇਅਰਾਂ ਦਾ ਮਾਣ ਵੀ ਕੀਤਾ ਜਾ ਰਿਹਾ ਹੈ। ਬਹੁਤ ਵੱਡੀ ਗੱਲ ਹੈ। ਸੋਹਣੇ ਬੁਲਾਰੇ ਬੋਲਦੇ, ਸੋਹਣੀ ਸਾਊਂਡ ਲੱਗੀ ਹੈ, ਸੋਹਣੇ ਪ੍ਰਬੰਧ ਕੀਤੇ ਹੈ। ਬੜਾ ਵਧੀਆ ਟੂਰਨਾਮੈਂਟ ਇਸ ਇਲਾਕੇ ਦਾ। ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਅਸੀਂ ਦਿਲੋਂ ਸਤਿਕਾਰ ਕਰਦੇ ਹਾਂ। ਅੱਜ ਦਾ ਮੇਲਾ ਕਰਵਾਇਆ, ਵਧੀਆ ਪ੍ਰਬੰਧ ਕਰਾਏ ਹੈ। ਅੱਜ ਦੂਜਾ ਦਿਨ ਟੂਰਨਾਮੈਂਟ ਹੈ, ਕੱਲ ਲਾਸਟ ਹੋਣਾ ਹੈ। ਔਰ ਬੜੀਆਂ ਅਸੀਸਾਂ ਦੇ ਰਹੀਆਂ, ਬੜੀਆਂ ਦੁਆਵਾਂ ਨੇ। ਔਰ ਧੰਨਵਾਦ ਕਰਦੇ ਹਾਂ ਅਸੀਂ ਵਿਸ਼ੇਸ਼ ਤੌਰ ਤੇ ਟਾਈਮ ਨਿਊਜ਼ ਅਠਾਰਾਂ ਵਾਲੇ ਭਰਾਵਾਂ ਦਾ। ਮੇਰੀ ਗਿੱਲਾ ਨੇ ਧੰਨਵਾਦ ਨੌਜਵਾਨ ਦਾ।
ਦੀ ਸ਼ਹੀਦੀ ਨੂੰ ਸਮਰਪਿਤ ਅਤੇ ਸਰਦਾਰ ਜਬਰ ਸਿੰਘ ਸਿੱਧੂ ਦੀ ਯਾਦ ਵਿੱਚ ਇਹ ਟੂਰਨਾਮੈਂਟ ਜਿਹੜਾ ਕਰਾਇਆ ਜਾ ਰਿਹਾ ਹੈ। ਸੋ ਮੈਂ ਐਮਐਲਏ ਸਾਡੇ ਸਿੱਧੂ ਸਾਹਿਬ ਔਰ ਉਹਨਾਂ ਦੇ ਨਾਲ ਜੁੜੇ ਹਰ ਇੱਕ ਆਦਮੀ ਨੂੰ ਇਹਦਾ ਕ੍ਰੈਡਿਟ ਦੇਣਾ ਚਾਹਾਂਗਾ, ਕਿਉਂਕਿ ਪੰਜਾਬ ਦੇ ਯੂਥ ਨੂੰ ਨਸ਼ਿਆਂ ਤੋਂ ਮੂੰਹ ਮੋੜ ਕੇ ਇਹੋ ਜਿਹੇ ਟੂਰਨਾਮੈਂਟ ਰੱਖਣਾ, ਇਹੋ ਜਿਹੇ ਟੂਰਨਾਮੈਂਟ ਕਰਾਉਣਾ ਅੱਜ ਪੰਜਾਬ ਲਈ ਬਹੁਤ ਜ਼ਰੂਰੀ ਹੈ।
ਅੱਜ ਦੂਸਰੇ ਦਿਨ ਜਿਹੜਾ ਕੋਸਕੋ ਕ੍ਰਿਕਟ ਟੂਰਨਾਮੈਂਟ ਸੀ, ਉਹਦੀ ਅੱਜ ਸਮਾਪਤੀ ਹੋਈ ਹੈ ਜੀ, ਜਿਹਦੇ ਵਿੱਚ ਅੱਠ ਦੇ ਨੌਂ ਦੇ ਕਰੀਬ ਟੀਮਾਂ ਦੇ ਅੱਜ ਮੈਚ ਹੋਏ ਨੇ। ਕੱਲ ਨੂੰ ਕੁਆਟਰ ਫਾਈਨਲ, ਸੈਮੀ ਫਾਈਨਲ ਤੇ ਫਿਰ ਫਾਈਨਲ ਦੇ ਜਿਹੜੇ ਮੈਚ ਉਹ ਹੋਣਗੇ। ਤੇ ਉਹਦੇ ਵਿੱਚ ਜਿੱਥੇ ਖਿਡਾਰੀਆਂ ਨੂੰ ਦਾ ਧੰਨਵਾਦ ਕਰਦਾ, ਉਹਨਾਂ ਨੂੰ ਵਧਾਈ ਵੀ ਦਿੰਦਾ ਵੀ ਬੜੀ ਉਹਨਾਂ ਨੇ ਖੇਡ ਦੀ ਭਾਵਨਾ ਨਾਲ ਅੱਜ ਦੀ ਜਿਹੜੀ ਖੇਡ ਖੇਡੀ ਹੈ, ਅਤੇ ਜਿਹੜੇ ਅੰਪਾਇਰ ਸਾਹਿਬਾਨ ਨੇ, ਉਹਨਾਂ ਨੇ ਵੀ ਬੜੇ ਹੀ ਸੰਜਮ ਤੇ ਸੂਝ-ਬੂਝਤਾ ਨਾਲ ਕਈ ਇਹੋ ਜਿਹੇ ਫੈਸਲੇ ਸੀ ਵੀ ਬਹੁਤ ਨਾਜ਼ੁਕ ਫੈਸਲੇ ਸੀ ਵੀ ਬਾਲ ਹਲਕੀ ਜਿਹੀ ਸਨਿਕ ਹੋ ਕੇ ਗਈ ਸੀ ਤਾਂ ਉਹ ਫੈਸਲਾ ਅਗਰ ਗਲਤ ਲੈ ਰਹੇ ਤਾਂ ਦੂਜੀ ਟੀਮ ਹਾਰ ਜਾਣੀ ਸੀ। ਬੜੀ ਨਜ਼ਾਕਤ ਨਾਲ ਉਹ ਫੈਸਲੇ ਲਏ, ਜਿੱਥੇ ਉਹਨਾਂ ਨੂੰ ਨਗਦ ਅੰਪਾਇਰ ਸਾਹਿਬਾਨਾਂ ਨੂੰ ਵੀ ਇਨਾਮ ਦਿੱਤੇ, ਉੱਥੇ ਸ਼ਲਾਘਾ ਵੀ ਹੋਈ ਹੈ ਕਿ ਇਹਨਾਂ ਨੇ ਬਿਲਕੁਲ ਜਿਹੜੇ ਫੈਸਲੇ ਨੇ ਉਹ ਸਹੀ ਦਿੱਤੇ ਨੇ। ਅੱਜ ਸਾਡੇ ਲਈ ਮਾਣ ਦੀ ਗੱਲ ਸੀ ਵੀ ਸੱਚਾ ਜਾਦਵ, ਜਿਹੜਾ ਰਿਸ਼ਤੇ 'ਚ ਮੇਰਾ ਭਤੀਜਾ ਵੀ ਲੱਗਦਾ, ਉਹਨਾਂ ਨੇ ਅੱਜ ਸ਼ਮੂਲੀਅਤ ਕੀਤੀ ਹੈ। ਬਹੁਤ ਨਾਮਵਰ ਸ਼ਖਸੀਅਤਾਂ, ਜਿਹਦਾ ਕਿਹਦਾ ਨਾਂ ਲਵਾਂ, ਅੱਜ ਸਾਰੀਆਂ ਪਹੁੰਚੀਆਂ ਨੇ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹ ਮੇਰੇ ਵੀਰ ਦੇ ਟੂਰਨਾਮੈਂਟ ਵਿੱਚ।
ਜਿਹੜੀਆਂ ਸ਼ੀਲਡਾਂ ਕਹਿੰਦੇ ਬੰਦਿਆਂ ਤੋਂ ਵੀ ਉੱਚੀਆਂ ਰੱਖੀਆਂ ਹੋਈਆਂ, ਪਹਿਲੀ ਵਾਰੀ ਦੇਖਣ ਨੂੰ ਮਿਲਿਆ।
ਇਹੀ ਮਾਣ ਹੈ ਵੀ ਖਿਡਾਰੀ ਖਿਡਾਰੀ ਸਾ- ਸਾਡੇ ਲਈ ਸਭ ਤੋਂ ਉੱਚੇ ਨੇ। ਅਗਰ ਨੌਜਵਾਨਾਂ ਨੂੰ ਅਸੀਂ ਸੰਭਾਲ ਲਿਆ, ਆਪਣੇ ਨੌਜਵਾਨਾਂ ਨੂੰ ਸੰਭਾਲ ਲਿਆ, ਆਪਣੀ ਨੌਜਵਾਨੀ ਸੰਭਾਲ ਲਈ, ਅੱਜ ਦੇ ਟੂਰਨਾਮੈਂਟ ਨੂੰ ਦੇਖ ਕੇ, ਨਗਦ ਇਨਾਮਾਂ ਨੂੰ, ਸ਼ੀਲਡਾਂ ਨੂੰ ਦੇਖ ਕੇ ਅਗਰ ਅਸੀਂ ਦਸ ਨੌ- ਨੌਜਵਾਨ ਵੀ ਪ੍ਰੇਰਿਤ ਕਰਤੇ ਨਾ ਨਸ਼ਾ ਛੱਡਣ ਨੂੰ ਜਾਂ ਖੇਡਾਂ ਨਾਲ ਜੁੜਨ ਨੂੰ, ਮੈਂ ਕਹਿੰਦਾ ਸਾਡਾ ਜਿਹੜਾ ਟੂਰਨਾਮੈਂਟ ਕਰਾਇਆ, ਸਾਡੇ ਸਾਡੀ ਮਿਹਨਤ ਉਹ ਸਫਲ।
ਜੀ, ਜਿਹੜੀ ਆਪਣੀ ਜਿੱਤ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਤਰਨਤਾਰਨ ਦੀ ਹੈ?
ਤਰਨਤਾਰਨ ਦੀ ਜਿੱਤ ਤਾਂ ਕੰਧ ਤੇ ਲਿਖੀ ਸੱਚਾਈ ਸੀ। ਤੁਹਾਨੂੰ ਪਹਿਲੇ ਦਿਨ ਕਹਿਤਾ ਸੀ ਵੀ ਇਹ ਤਾਂ ਰਵਾਇਤੀ ਪਾਰਟੀਆਂ, ਇਹ ਰਾਸ਼ਟਰੀ ਸਟੇਜ ਨਹੀਂ ਜਿੱਥੇ ਤੁਸੀਂ ਗੱਲ ਕਰੀਏ, ਪਰ ਤੁਸੀਂ ਗੱਲ ਕਰੀਏ ਜਵਾਬ ਜ਼ਰੂਰ ਦੇਵਾਂਗਾ। ਜੇ ਇਹ ਕਹਿੰਦੇ ਸੀ ਵੀ ਪਹਿਲਾਂ ਲੁਧਿਆਣੇ ਵਾਲੀ ਜਿਹੜੀ ਸੈਮੀ ਫਾਈਨਲ ਆ ਫਿਰ ਤਰਨ ਤਾਰਨ ਨੂੰ ਸੈਮੀਫਾਈਨਲ ਕਹਿ ਰਹੇ ਨੇ। ਜੇ ਕੋਈ ਹੋਰ ਭਾਈ ਦੇਖਣੀ ਆ, ਉਹ ਵੀ ਦੇਖ ਲਓ। ਦੋ ਹਜ਼ਾਰ ਸਤਾਈ ਵਿੱਚ ਡੰਕੇ ਦੀ ਚੋਟ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਫਿਰ ਬਣਾਵਾਂਗੇ।
ਜੀ, ਕੱਲ ਫਾਈਨਲ ਆ ਜੀ, ਕਹਿੰਦਾ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹ ਰਹੇ ਹੋ?
ਕੱਲ ਨੂੰ ਮੈਂ ਅ, ਸਮੁੱਚੇ ਹਲਕਾ ਆਤਮਨਗਰ ਦੀ ਪਹਿਲਾਂ ਤਾਂ ਸੰਗਤ ਨੂੰ ਬੇਨਤੀ ਕਰੂੰਗਾ ਕਿ ਵੱਡੀ ਗਿਣਤੀ ਵਿੱਚ ਆ ਕੇ ਇਸ ਜਿਹੜੀ ਹੈ ਟੂਰਨਾਮੈਂਟ ਦੀ ਸ਼ੋਭਾ ਵੀ ਵਧਾਓ ਤੇ ਜਿਹੜੇ ਸਾਡੇ ਬੱਚੇ ਖੇਡਣਗੇ, ਇਹਨਾਂ ਨੂੰ ਆਪਾਂ ਆਸ਼ੀਰਵਾਦ ਵੀ ਦਈਏ, ਤਾਂ ਕਿ ਜਿਹੜੀ ਹੈ ਸਾਡਾ ਪ- ਜਿਹੜਾ ਮਕਸਦ ਆ ਵੀ ਨੌਜਵਾਨੀ ਨੂੰ ਨਸ਼ੇ ਤੋਂ ਬਚਾਉਣਾ, ਉਹਦੇ ਵਿੱਚ ਅਸੀਂ ਤਕੜੇ ਹੋ ਕੇ ਫਿਰ ਕੰਮ ਕਰੀਏ ਤੇ ਆਉਣ ਵਾਲੇ ਅਗਲੇ ਸਾਲ ਫਿਰ ਇਸ ਤੋਂ ਵੀ ਵੱਡਾ ਆਪਾਂ ਟੂਰਨਾਮੈਂਟ ਕਰਾਈਏ, ਤਾਂ ਕਿ ਜਿਹੜੀ ਨੌਜਵਾਨੀ ਹੈ ਉਹਨੂੰ ਆਪਣੇ ਖੇਡਾਂ ਨਾਲ ਜੋੜ ਸਕੀਏ।
ਇਹ ਟੂਰਨਾਮੈਂਟ ਆਪਾਂ ਸਾਰੇ ਇੱਥੇ ਆਨੰਦ ਮਾਣਦੇ ਪਏ ਆ। ਐਮਐਲਏ ਸਾਹਿਬ, ਮੈਂ ਇੱਕ ਗੱਲ ਇਹਨਾਂ ਲਈ ਜ਼ਰੂਰ ਕਹਿਣਾ ਚਾਹਾਂਗਾ। ਅੱਜ ਤੱਕ ਆਪਾਂ ਦੇਖਦੇ ਆਏ ਆ ਕਿ ਲੁਧਿਆਣੇ ਦੇ ਪੋਲੀਟੀਸ਼ੀਅਨ ਲੀਡਰਸ ਟੂਰਨਾਮੈਂਟ ਤੇ ਜੇ ਕੋਈ ਬਾਹਰ ਦਾ ਕਰਵਾਉਂਦਾ ਤਾਂ ਜਾਂਦੇ ਆ, ਲੇਕਿਨ ਮੈਂ ਪਹਿਲੇ ਐਸੇ ਐਮਐਲਏ ਸਾਹਿਬ ਦੇਖੇ ਹੋਣੇ ਆ। ਮੈਂ ਇਸ ਲਈ ਨਹੀਂ ਕਹਿੰਦਾ ਕਿ ਮੈਂ, ਮੇਰੇ ਚਾਚਾ ਜੀ ਆ, ਅਸੀਂ ਇਹਨਾਂ ਦੇ ਨਾਲ ਕ- ਖੇਡਦੇ, ਸਾਨੂੰ ਇਹ ਇਹਨਾਂ ਨੇ ਬੈਟ ਫੜਨਾ, ਬੱਲਾ ਫੜਨਾ ਇਹਨਾਂ ਨੇ ਸਿਖਾਇਆ ਔਰ ਇਹ ਖੁਦ ਕ੍ਰਿਕਟ ਦੇ ਬੜੇ ਸ਼ੌਕੀਨ ਹੈ, ਬੜਾ ਪੈਸ਼ਨ ਰੱਖਦੇ ਆ। ਲੇਕਿਨ ਮੈਂ ਇਹਨਾਂ ਬਾਰੇ ਸਮਝਿਆ ਕਿ ਪਹਿਲੇ ਇਹੋ ਜਿਹੇ ਐਮਐਲਏ ਹੋਣਗੇ ਪੰਜਾਬ ਦੇ ਜਿਹੜੇ ਇਹੋ ਜਿਹੇ ਟੂਰਨਾਮੈਂਟ ਖੁਦ ਕਰਵਾਉਂਦੇ ਪਏ ਆ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਯਾਦ ਦੇ ਵਿੱਚ, ਆਪਣੇ ਭਰਾ ਜਬਰ ਸਿੰਘ ਜੀ ਦੀ ਯਾਦ ਦੇ ਵਿੱਚ। ਸੋ ਇਹੋ ਜਿਹੇ ਲੋਕ ਸਮਾਜ ਨੂੰ ਚਾਹੀਦੇ ਆ, ਸਾਡੇ ਲੁਧਿਆਣੇ ਨੂੰ ਚਾਹੀਦੇ ਆ, ਜਿਹੜੇ ਕਿ ਇਹੋ ਜਿਹੇ ਯੂਥ ਨੂੰ ਇਹੋ ਜਿਹੇ ਟੂਰਨਾਮੈਂਟ ਕਰਵਾ ਕੇ ਯੂਥ ਨੂੰ ਨਸ਼ਿਆਂ ਵੱਲ ਨਾ ਜਾਣ ਦੀ ਬਜਾਏ ਸੋ ਇਹੋ ਜਿਹੀ ਚੀਜ਼ਾਂ ਵੱਲ ਉਹਨਾਂ ਦਾ ਧਿਆਨ ਲੈ ਕੇ ਜਾਣ। ਸੋ ਮੈਂ ਜਿੰਨੀ ਇਹਨਾਂ ਦੀ ਸਿਫਤ ਕਰਾਂ ਸੋ ਘੱਟ ਹੋਏਗਾ। ਸੋ ਮੈਂ ਇਹੀ ਕਹਾਂਗਾ ਕਿ ਪ੍ਰਮਾਤਮਾ ਇਹਨਾਂ ਦੀ ਲੰਬੀ ਆਯੂ ਦੇ ਔਰ ਇਹਨਾਂ ਨੂੰ ਹੋਰ ਚੜ੍ਹਦੀ ਕਲਾ 'ਚ ਰੱਖੇ ਔਰ ਇਹੋ ਜਿਹੇ ਵਧੀਆ ਕੰਮ ਇਹ ਕਰਦੇ ਰਹਿਣ। ਔਰ ਬਹੁਤ ਜ਼ਰੂਰਤ ਹੈ ਸਾਡੇ ਸਮਾਜ ਨੂੰ, ਸਾਡੇ ਪੰਜਾਬ ਨੂੰ ਇਹੋ ਜਿਹੇ ਬੰਦਿਆਂ ਦੀ ਜ਼ਰੂਰਤ ਹੈ, ਇਹੋ ਜਿਹੀ ਚੀਜ਼ਾਂ ਦੀ ਜ਼ਰੂਰਤ ਹੈ। ਸੋ ਮੈਂ ਇੱਕ ਵਾਰੀ ਫੇਰ ਇਸ ਟੂਰਨਾਮੈਂਟ ਦੇ ਨਾਲ ਜੁੜੇ ਹੋਏ ਹਰ ਇੱਕ ਆਦਮੀ ਨੂੰ, ਚਾਹੇ ਜੌਨੀ ਸਿੱਧੂ ਹੈ, ਬਲਦੇਵ ਹੈ ਜਾਂ ਹਰ ਉਹ ਸ਼ਖਸ ਜਿਹੜਾ ਜੁੜਿਆ ਹੋਇਆ ਵਾ, ਉਹਨਾਂ ਸਾਰਿਆਂ ਨੂੰ, ਐਮਐਲਏ ਸਾਹਿਬ ਸਿੱਧੂ ਸਾਹਿਬ ਨੂੰ, ਸਭ ਨੂੰ ਮੈਂ ਵਧਾਈਆਂ ਦਵਾਂਗਾ ਔਰ ਮੈਂ ਬੇਨਤੀ ਕਰਾਂਗਾ ਕਿ ਫਾਈਨਲ ਫਾਈਨਲ ਮੈਚ ਸਿਰਫ ਆਤਮਨਗਰ ਹੀ ਕਿਉਂ, ਲੁਧਿਆਣਾ ਸ਼ਹਿਰ ਸਾਰਾ, ਪੰਜਾਬ ਸਾਰਾ ਇੱਥੇ ਪਹੁੰਚੇ। ਜ਼ਬਰਦਸਤ ਤਰੀਕੇ ਦੇ ਨਾਲ ਇਹ ਟੂਰਨਾਮੈਂਟ ਆਪਣੇ ਆਪ ਦੇ ਵਿੱਚ, ਮੈਂ ਕਹਾਂਗਾ, ਮੈਂ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਨਾਲ ਟੂਰਨਾਮੈਂਟ ਕਿਸੇ ਨੇ ਕਰਵਾਇਆ ਹੋਵੇ, ਮੈਂ ਨਹੀਂ ਦੇਖਿਆ ਦੋਸਤ, ਮੈਂ ਨਹੀਂ ਦੇਖਿਆ।
ਨੋਟਾਂ ਦਾ ਨੋਟਾਂ ਦਾ ਦੇਖਿਆ ਵੀ ਇੱਕ ਕੱਲੀ ਕੱਲੀ ਬਾਲ ਤੇ ਮੀਂਹ ਪੈ ਰਿਹਾ ਹੈਗਾ ਜਦੋਂ।
ਦੋਸਤ, ਗੱਲ ਨੋਟ ਦੀ ਨਹੀਂ, ਤੁਸੀਂ ਨੋਟ, ਤੁਸੀਂ ਬਹੁਤ ਸੋਹਣੀ ਗੱਲ ਕੀਤੀ ਮੇਰੇ ਇੱਕ ਵੀਰ ਨੇ ਇੱਥੇ ਕਿ ਐਡੀ ਐਡੀ ਵੱਡੀ ਛੇ ਛੇ ਸੱਤ ਫੁੱਟ ਦੀ ਇਹਨਾਂ ਨੇ ਟਰੋਫੀ। ਦੇਖੋ, ਇਹ ਨੋਟ ਜਾਂ ਟਰੋਫੀ ਮਾਇਨੇ ਨਹੀਂ ਰੱਖਦੀ, ਇਹਦੇ ਪਿੱਛੇ ਜਜ਼ਬਾ ਦੇਖੋ ਇਹਨਾਂ ਦਾ। ਇਹ ਟਰੋਫੀ ਛੇ ਛੇ ਫੁੱਟ ਦੀ ਇਹਨਾਂ ਨੇ ਜਾਂ ਪੈਸੇ ਜੋ ਵੀ ਇਹ ਇਨਾਮ ਨਗਦ ਰਾਸ਼ੀ ਸਿੱਧੂ ਸਾਹਿਬ, ਐਮਐਲਏ ਸਾਹਿਬ ਜੋ ਯੂਥ ਨੂੰ ਦੇ ਰਹੇ, ਇਹਦੇ ਮਕਸਦ, ਇਹਦੇ ਪਿੱਛੇ ਮਕਸਦ ਕੀ ਹੈ? ਮਕਸਦ ਹੈ ਪੈਸ਼ਨ, ਮਕਸਦ ਹੈ ਜਜ਼ਬਾ, ਮਕਸਦ ਹੈ ਤੁਸੀਂ ਨਸ਼ਿਆਂ ਵੱਲ ਨਾ ਜਾਓ, ਤੁਸੀਂ ਖੇਡਾਂ ਵੱਲ ਆਓ। ਸੋ ਪੰਜਾਬ ਦੇ ਯੂਥ ਨੂੰ ਇਹੋ ਜਿਹੇ ਐਮਐਲਏ ਔਰ ਇਹੋ ਜਿਹੀ ਚੀਜ਼ਾਂ ਕਰਦੇ ਹੋਏ ਬਹੁਤ ਜ਼ਰੂਰਤ ਹੈ ਦੋਸਤ, ਬਹੁਤ ਜ਼ਰੂਰਤ ਹੈ। ਧੰਨਵਾਦ।